ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਤੋਂ ਚੋਣਾਂ ਲੜਨਗੇ, ਜਿਸ ਦੇ ਬਾਅਦ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਹੈ ਕਿ ਸਿੱਧੂ ਜੋੜੇ ਨਾਲ ਹਾਈ ਕਮਾਨ ਨੇ ਜੋ ਵੀ ਕਮਿਟਮੈਂਟ ਕੀਤੀ ਹੈ, ਉਹ ਜ਼ਰੂਰ ਪੂਰੀ ਹੋਏਗੀ। ਕਿਸਾਨ ਕਰਜ਼ ਮੁਆਫੀ ਤੇ ਸਿਆਸਤ ਜਾਰੀ ਹੈ। ਹੁਣ ਡਿਪਟੀ ਸੀਐਮ ਸੁਖਬੀਰ ਬਾਦਲ ਨੇ ਕਿਹਾ ਕਿ ਇੱਕ ਪਾਸੇ ਕਾਂਗਰਸ ਕਿਸਾਨਾਂ ਨੂੰ ਫਾਰਮ ਭਰਵਾ ਕੇ ਕਰਜ਼ਾ ਮੁਆਫ ਕਰਨ ਦੀ ਗੱਲ ਕਰਦੀ ਹੈ ਅਤੇ ਦੂਜੇ ਪਾਸੇ ਇਸ ਲਈ ਪੀਐਮ ਨੂੰ ਮਿਲਿਆ ਜਾ ਰਿਹਾ ਹੈ। ਬਾਦਲ ਨੇ ਕਿਹਾ, ਕਾਂਗਰਸ ਕਿਸਾਨਾਂ ਨੂੰ ਬੇਵਕੂਫ ਬਣਾ ਰਹੀ ਹੈ, ਜਦਕਿ ਅਸਲ 'ਚ ਕਿਸਾਨਾਂ ਦਾ ਕਰਜ਼ਾ ਸਿਰਫ ਕੇਂਦਰ ਹੀ ਮਾਫ ਕਰ ਸਕਦੀ ਹੈ। ਈਡੀ ਨੇ ਚੰਡੀਗੜ੍ਹ ਦੇ ਸੈਕਟਰ 22 'ਚ ਸਥਿਤ ਮਹਾਰਾਜਾ ਟੇਲਰ ਦੇ ਘਰ ਤੇ ਛਾਪਾ ਮਾਰ ਕੇ 30 ਲੱਖ ਰੁਪਏ ਤੋਂ ਵੱਧ ਦੀ ਕਰੰਸੀ ਬਰਾਮਦ ਕੀਤੀ ਹੈ, ਜਿਸ ਵਿੱਚੋਂ 18 ਲੱਖ ਰੁਪਏ ਦੀ ਕਰੰਸੀ ਨਵੇਂ ਨੋਟਾਂ ਦੀ ਹੈ। ਇਸ ਦੇ ਇਲਾਵਾ 2.5 ਕਿਲੋ ਸੋਨਾ ਵੀ ਮਿਲਿਆ ਹੈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਦਰਜ਼ੀ ਦੇ ਤਾਰ ਹਵਾਲਾ ਕਾਰੋਬਾਰ ਦੇ ਨਾਲ ਜੁੜੇ ਹੋ ਸਕਦੇ ਨੇ। ਈਡੀ ਬੈਂਕ ਲਾਕਰ ਦੀ ਛਾਣਬੀਣ ਵੀ ਕਰ ਰਹੀ ਹੈ। ਈਡੀ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਇਹਨਾਂ ਕੋਲੋਂ ਇੰਨਾ ਪੈਸਾ ਕਿੱਥੋਂ ਆਇਆ ਹੈ। ਇਸ ਤੋਂ ਪਹਿਲਾਂ ਈਡੀ ਨੇ ਚੰਡੀਗੜ੍ਹ ਦੇ ਸੈਕਟਰ 22 ਵਿੱਚੋਂ ਹੀ ਕੱਪੜਾ ਕਾਰੋਬਾਰ ਦੇ ਟਿਕਾਣੇ ਤੇ ਛਾਪੇਮਾਰੀ ਕਰਕੇ 2 ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਕੀਤੀ ਹੈ। ਉੱਥੇ ਪੁਲਿਸ ਨੇ ਮੋਹਾਲੀ ਦੇ ਸੈਕਟਰ 70 ਸਥਿਤ HDFC bank ਦੇ ਮੈਨੇਜਰ ਭੁਪਿੰਦਰ ਸਿੰਘ ਗਿੱਲ ਨੂੰ ਗ੍ਰਿਫਤਾਰ ਕੀਤਾ ਹੈ। ਗਿੱਲ ਉਤੇ 20 ਤੋਂ 25% ਕਮਿਸ਼ਨ ਲੈ ਕੇ ਪੈਸੇ ਬਦਲਣ ਦੇ ਇਲਜ਼ਾਮ ਨੇ। ਲੁਧਿਆਣਾ ਦੇ ਸਰਾਭਾ ਨਗਰ 'ਚ ਦੇਰ ਰਾਤ ਇੱਕ ਢਾਬੇ ਤੇ ਕੁਰਸੀ ਨੂੰ ਲੈ ਕੇ ਹੋਏ ਝਗੜੇ ਦੇ ਬਾਅਦ ਫਾਇਰਿੰਗ ਹੋ ਗਈ, ਜਿਸ 'ਚ ਇੱਕ ਸ਼ਖਸ ਦੇ ਪੈਰ ਤੇ ਗੋਲੀ ਲੱਗੀ ਹੈ। ਫਾਇਰਿੰਗ ਦੇ ਇਲਜ਼ਾਮ ਸੰਦੀਪ ਸਿੰਘ ਸੈਂਡੀ ਨਾਮੀ ਸ਼ਖਸ ਤੇ ਲੱਗੇ ਨੇ। ਪੁਲਿਸ ਘਟਨਾ ਦੀ ਜਾਂਚ ਕਰੇ, ਜਦਕਿ ਮੁਲਜ਼ਮ ਫਰਾਰ ਨੇ। ਜਲੰਧਰ ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਸੀਵਰੇਜ ਨੂੰ ਲੈ ਕੇ ਕੰਮ ਚੱਲ ਰਿਹਾ ਸੀ, ਜਿਸ ਦੌਰਾਨ ਇੱਕ ਮਜ਼ਦੂਰ ਦੀ ਮੌਤ ਹੋ ਗਈ। ਦਰਅਸਲ ਇਹ ਮਜ਼ਦੂਰ ਪਾਣੀ ਦੀ ਪਾਈਪ ਫਟਣ ਦੇ ਕਾਰਨ ਵਹਿ ਗਿਆ, ਜਿਸ ਮਗਰੋਂ ਨਿਗਮ ਦੀ ਟੀਮ ਮੌਕੇ ਤੇ ਪਹੁੰਚੀ, ਪਰ ਹਾਲੇ ਮਰਨ ਵਾਲੇ ਦੀ ਪਛਾਣ ਨਹੀਂ ਹੋ ਸਕੀ।